ਤੇ ਹੁਣ ਕੀ ਜਾਂਦੀ ਆ, ਮੈਂ ਆਇਆ ਨਹੀਂ ਕਰਨਾ ਕੰਮ ਤੇ।
ਤੇ ਫਿਰ ਕੰਮ ਤੇ ਕਿੱਥੋਂ ਆਉਣਾ? ਉਹੀ ਤੇ ਗੱਲ ਕਰਨ ਆਈ ਸੀ ਵਿਚਾਰੀ। ਦਵਿੰਦਰ ਭਾਵੇਂ ਜਿੰਨਾ ਮਰਜ਼ੀ ਮਨਾ ਕਰਦੀ ਸੀ ਨਾ, ਤੇ ਕੰਮ ਉਹ ਕਰੀ ਜਾਂਦੀ ਸੀ ਆਪਣੀ ਲੋੜ ਨੂੰ, ਪਰ ਹੁਣ ਵਿਚਾਰੀ ਫਾਸੀ ਇਦਾਂ ਦੀ ਗਈ ਆ ਵੀ ਡਰਦੀ ਆ ਥੋੜਾ ਜਿਹਾ।
ਹੂੰ।
ਕਹਿੰਦੀ ਜਿੰਨੇ ਦਿਨ ਮਸਲਾ ਹੱਲ ਨਹੀਂ ਨਾ ਹੁੰਦਾ, ਗੱਲ ਕਿਸੇ ਬੰਨੇ ਨਹੀਂ ਲੱਗਦੀ, ਓਨੇ ਦਿਨ ਮੈਂ ਨਹੀਂ ਆਇਆ ਕਰਨਾ।
ਚੱਲ ਫਿਰ ਹੁਣ ਕੀ ਕਰਨਾ ਵਾ, ਕੋਈ ਹੋਰ ਵੇਖ ਲੈ ਕੰਮ ਵਾਲੀ।
ਨਹੀਂ, ਹੋਰ ਕੀ ਵੇਖਣੀ ਆ, ਚਲੋ ਹੁਣ ਉਹ ਲੱਗੀ ਆ ਵਿਚਾਰੀ ਕਰਦੀ ਆ, ਵੇਖ ਲੈਨੇ ਦੋ ਚਾਰ ਦਿਨ ਕੀ ਕਰਦੀ ਆ। ਇੱਕ ਗੱਲ ਵਾ, ਜੇ ਕਿਤੇ ਗੱਲ ਖੁੱਲ ਗਈ ਨਾ, ਦਵਿੰਦਰ ਨੇ ਉਹ ਵੀਡੀਓ ਕਿਸੇ ਹੋਰ ਨੂੰ ਵਿਖਾਤੀ ਘਰ ਦੇ ਵਿੱਚ, ਜੋਬਨ ਵਰਗੇ ਨੇ ਵੇਖ ਲਈ ਤੇ ਸਾਰੀ ਉਮਰ ਦੇ ਵੈਰ ਹੀ ਪੈਣ ਵਾਲੇ ਹੀ ਉਹ।
ਇਹਨੂੰ ਕਹਿ ਦੀਪ ਨੂੰ ਮਿੱਠੀ ਪਿਆਰੀ ਹੋ ਕੇ ਉਹ ਵੀਡੀਓ ਡਿਲੀਟ ਕਰਵਾ ਲੇ।
ਇਹੋ ਹੀ ਸਲਾਹ ਮੈਂ ਦਿੱਤੀ ਆ ਵੀ ਕਿਸੇ ਤਰ੍ਹਾਂ ਉਹਦੇ ਫੋਨ 'ਚੋਂ ਵੀਡੀਓ ਡਿਲੀਟ ਕਰ, ਤੇ ਕਹਿੰਦੀ ਵੀ ਫੋਨ ਦੇ ਲੋਕ ਦਾ ਨਹੀਂ ਪਤਾ।
ਹੂੰ।
ਮੈਂ ਕਿਹਾ ਸਿੰਮੂ ਨੂੰ ਕੰਮ ਕਰਨ ਨੂੰ ਦਿੰਦੀ ਹੁੰਦੀ ਆ, ਆਨੇ ਬਹਾਨੇ ਪੁੱਛ। ਉਹ ਤੇ ਆਪ ਮਰਨ ਡਈ ਵਿਚਾਰੀ ਚਿੰਤਾ ਕਰ ਕਰਕੇ ਤੇ ਉਹਦੇ ਚਿਹਰੇ ਤੋਂ ਰਵਾਨਗੀ ਉੱਡ ਗਈ ਕੱਲ ਦੀ ਤੇ।
ਹੂੰ। ਉਹ ਹੁੰਦੀ ਆ ਕਿਸੇ ਦੀ ਬਦਨਾਮੀ ਹੋਣੀ ਆ ਬੜੀ ਉਹਨਾਂ ਦਾ। ਵੇਖ ਲੈ ਇਨਸਾਨ ਕਿੰਨਾ ਗਿਰ ਜਾਂਦਾ, ਦੂਸਰੇ ਨੂੰ ਬਦਨਾਮ ਕਰਨ ਵਾਸਤੇ ਕਿੰਨੇ ਹੱਥ ਕੰਡੇ ਅਪਣਾਉਂਦਾ ਉਲਟੇ ਪੁਲਟੇ, ਹੈਂ, ਵੀ ਮੈਂ ਇਹਨੂੰ ਥੱਲੇ ਲਾ ਕੇ ਰੱਖਾਂ, ਇਹਦੇ ਕੋਲ ਕੰਮ ਲਵਾਂ, ਇਹੋ ਕੀ ਉਹਦੇ ਹੋਊਗੀ ਮਨਸ਼ਾ ਤਾਂ ਇਹੋ ਹੀ ਹੋਊਗੀ।
ਉਹੀ ਨਾ,
ਤੇ ਉੱਤੋਂ ਸਾਡਾ ਬਾਂਦਰ ਜਿਹਨੇ ਇਹੋ ਜਿਹਾ ਕੰਮ ਕੀਤਾ ਵਾ।
ਪਤਾ ਨਹੀਂ ਇਹਨੂੰ ਕੀ ਹੋਇਆ, ਇਹਨੇ ਏਦਾਂ ਦੀ ਗਲਤੀ ਤੇ ਕਦੇ ਨਹੀਂ ਕੀਤੀ।
ਹੈਂ,
ਐਵੇਂ ਆਖੀਏ ਚਲੋ ਕੰਮ ਤੋਂ ਥੋੜੀ ਜਿਹੀ ਕੰਨੀ ਕਤਰਾਉਂਦਾ ਵਾ, ਪਰ ਮੈਨੂੰ ਏਦਾਂ ਦੀ ਇਹਦੀ ਸ਼ਿਕਾਇਤ ਕੋਈ ਨਹੀਂ ਆਈ ਕਦੀ। ਆ ਪਹਿਲੀ ਵਾਰ ਇਹਨੇ ਆ ਗਲਤੀ ਕੀਤੀ ਆ ਤੇ ਮਾਫੀ ਵੀ ਮੰਗੀ ਆ ਮੇਰੇ ਕੋਲ, ਪਛਤਾਉਂਦਾ ਵੀ ਬੜਾ ਵਾ ਹੁਣ।
ਮੈਨੂੰ ਤੇ ਨਾ ਪਛਤਾਉਣ ਦੀ ਕਾਹਦੀ ਗੱਲ, ਮੈਨੂੰ ਇੱਕ ਚਿੰਤਾ ਲੱਗੀ ਰਹਿੰਦੀ ਆ, ਇਹ ਬਾਂਦਰ ਜਿੱਦਾਂ ਦੀ ਹਰਕਤ ਕੀਤੀ ਇਹਨੇ, ਇੱਦਾਂ ਕਿਤੇ ਨਸ਼ਾ ਪੱਤਾ ਨਾ ਕੀਤਾ ਹੋਵੇ, ਉੱਦਣ ਕਿਤੇ ਨਸ਼ਾ ਪੱਤਾ ਨਾ ਕਰਨ ਲੱਗ ਗਿਆ ਹੋਵੇ।
ਨਹੀਂ ਨਹੀਂ, ਨਸ਼ੇ ਪੱਤੇ ਵਾਲੇ ਬੰਦੇ ਦੀ ਸਿਹਤ ਡਾਊਨ ਹੋ ਜਾਂਦੀ ਆ। ਰਵਿੰਦਰ ਇਦਾਂ ਦਾ ਗਲਤ ਕੰਮ ਨਹੀਂ ਕਰਦਾ। ਗੱਲ ਵੱਖਰੀ ਆ ਕਿ ਉਹਨੇ ਸ਼ਰਾਰਤ ਕੀਤੀ ਆ, ਪਰ ਇਹਦੀ ਇੱਕ ਸ਼ਰਾਰਤ ਉਹ ਵਿਚਾਰੀ ਨੂੰ ਕਿੰਨੇ ਥਾਵਾਂ ਤੇ ਭੁਗਤਣੀ ਪੈਣ ਡਈ ਆ, ਇਹ ਤੇ ਹੁਣ ਉਹਨੂੰ ਹੀ ਪਤਾ ਵਾ।
ਉਹ ਰੋਜ਼ ਕਿੰਨੀ ਅੰਦਰੋਂ ਅੰਦਰੀ ਮਰਦੀ ਹੋਊਗੀ ਜਿਹੜੀ ਵੀਡੀਓ ਬਣਾਈ ਵੀ ਹੁਣ ਕੀ ਕਰਾਂ ਇਹਦਾ ਤੇ, ਕਿਉਂਕਿ ਜਵਾਨ ਧੀ ਹੋਣ ਡਈ ਉਹਦੀ ਤੇ ਧੀਆਂ ਵਾਲੀ ਆ, ਕੱਲ੍ਹ ਨੂੰ ਕਈ ਗੱਲਾਂ ਨਿਕਲਦੀਆਂ ਹੁੰਦੀਆਂ ਹਨਾ,
ਕਿੰਨੀ ਮਰਦੀ ਤੇ ਟੈਨਸ਼ਨ ਕਿੰਨੀ, ਦਿਮਾਗ ਤੇ ਪ੍ਰੈਸ਼ਰ ਕਿੰਨਾ ਵਾ। ਹਾਂ, ਬੰਦਾ ਜਿਹੜਾ ਇਦਾਂ ਦਾ ਹੁੰਦਾ ਵਾ, ਉਹਦੀ ਜ਼ਿੰਦਗੀ 'ਚ ਕਿਹੜਾ ਕੋਈ ਰੰਗ ਜਾਂ ਰੌਣਕ ਰਹਿ ਜਾਂਦੀ ਆ। ਉਹਦੇ ਅੱਗੇ ਦਿਨਿਆਂ ਨੂੰ ਧੱਕੇ ਦੇਣ ਡਈ ਵਿਚਾਰੀ।
ਬਦਰੰਗ ਜਿਹੀ ਜ਼ਿੰਦਗੀ।
ਚਲੋ ਕਈ ਜਨਾਨੀਆਂ ਤੇ ਵਿਗੜ ਵੀ ਜਾਂਦੀਆਂ ਵਾ, ਪਰ ਉਹ ਬੜੀ ਸਾਫ਼ ਸੁਥਰੀ ਜੀ ਆ, ਆਪਣਾ ਟਾਈਮ ਪਾਸ ਕਰਨ ਡਈ ਆ, ਪਰ ਫਿਰ ਵੀ ਲੋਕ ਜੀਣ ਨਹੀਂ ਦਿੰਦੇ।
ਉਹ ਕਹਾਵਤ ਹੈਗੀ ਆ ਨਾ ਵੀ ਉਹ ਤਾਂ ਜ਼ਿੰਦਗੀ ਕੱਟ ਲੂਗੇ ਲੇਕਿਨ ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ।
ਨਹੀਂ ਕੱਟਣ ਦਿੰਦੇ।
ਦੀਪ।
ਹਾਂਜੀ ਮੰਮੀ।
ਪੁੱਤ ਮੇਰੀ ਗੱਲ ਸੁਣ, ਤੂੰ ਟਾਈਮ ਨਹੀਂ ਉੱਧਰ ਪੂਰਾ ਲਾਇਆ ਆਪਣਾ, ਕੀਤਾ ਨਹੀਂ ਮਹੀਨਾ ਪੂਰਾ ਕੰਮ ਦਾ, ਤੇ ਇਦਾਂ ਕਿੱਦਾਂ ਬਣੂ? ਉਹ ਕਹੂਗੀ ਵੀ ਅੱਧ ਚੋਂ ਛੱਡ ਗਿਆ ਤੇ ਹਟ ਗਈ ਆ। ਜਦੋਂ ਮੈਂ ਤੈਨੂੰ ਕਹਿੰਦੀ ਕੰਮ ਨਾ ਕਰ, ਉਦੋਂ ਤੂੰ ਕਹਿੰਦੀ ਮੈਂ ਕੰਮ ਕਰਨਾ ਵਾ। ਹੁਣ ਦਿਨ ਤੇ ਉਹਦੇ ਪੂਰੇ ਕਰ ਆਉਣੇ ਸੀ। ਐਡਾ ਕੀ ਤੇਰੇ ਮਨ ਚ ਆ ਗਿਆ ਵੀ ਜਿਹੜਾ ਤੂੰ ਕੰਮ ਹੀ ਛੱਡਤਾ ਹੁਣ?
ਕੋਈ ਗੱਲ ਨਹੀਂ ਆ ਮੰਮੀ ਜੀ, ਉਦਾਂ ਹੀ ਮੇਰਾ ਜੀ ਨਹੀਂ ਕੀਤਾ ਜਾਣ ਨੂੰ, ਮੇਰੇ ਨਾ ਸਿਹਤ ਜੀ ਠੀਕ ਨਹੀਂ ਰਹਿੰਦੀ ਤੇ ਮੈਂ ਕਿਹਾ ਸੀ ਮੈਂ ਦੀਦੀ ਨੂੰ, ਆਂਦੇ ਸੀ ਚੱਲ ਕੋਈ ਨਹੀਂ, ਨਹੀਂ ਜੀ ਕਰਦਾ ਤੇ ਕੋਈ ਨਹੀਂ, ਨਹੀਂ ਗੁੱਸਾ ਉਹਨਾਂ ਕਾਹਦਾ ਕਰਨਾ ਦੱਸ।
ਹੂੰ ਗੱਲ ਕੀਤੀ ਆ?
ਮੈਂ ਦੱਸਿਆ ਸੀ, ਮੈਂ ਕਿਹਾ ਦੀਦੀ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਆਂਦੇ ਚੱਲ ਕੋਈ ਨਹੀਂ, ਮੈਂ ਕਿਸੇ ਹੋਰ ਕੋ ਕਰਾ ਲਿਆ ਕਰੂੰਗੀ।
ਉਹਨੇ ਕਹਿਣਾ ਪਹਿਲਾਂ ਹੁੱਬ ਕੇ ਆਈ ਤੇ ਹੁਣ ਹਟ ਵੀ ਗਈ ਤੇ ਘਰ ਦੇ ਵਿੱਚ ਵਿਹੜੇ 'ਚ ਤੇ ਵਿਹੜਾ ਸੀ।
ਤੁਹਾਨੂੰ ਕਾਹਦੀ ਟੈਨਸ਼ਨ, ਤੁਹਾਨੂੰ ਕਾਹਦੀ ਟੈਨਸ਼ਨ ਪੈ ਗਈ ਆ? ਜੇ ਤੁਹਾਨੂੰ ਨਾਲ ਕੋਈ ਗੱਲ ਕਰਨਗੇ ਤੁਸੀਂ ਕਹਿ ਦਿਓ ਉਹਦੀ ਮਰਜ਼ੀ, ਤੁਸੀਂ ਮੇਰੇ ਤੇ ਸੁੱਟ ਦਿਓ, ਆਖਿਓ ਕਿਹੜਾ ਸਾਡੇ ਕਹਿਣੇ 'ਚ, ਸਾਡੇ ਕਹਿਣਿਓਂ ਬਾਹਰ ਆ, ਏਦਾਂ ਕਹਿ ਦਿਓ ਫਿਰ।
ਟੈਨਸ਼ਨ ਦੀ ਦੀ ਗੱਲ ਹੈਗੀ ਪੁੱਤ, ਵੇਖ ਮੇਰੇ ਧਿਆਨ ਨਾਲ ਗੱਲ ਸੁਣ ਪਹਿਲਾਂ। ਅਸੀਂ ਸਾਨੂੰ ਮਾੜਾ ਜਿਹਾ ਕੋਈ ਕੰਮ ਪਵੇ ਤੇ ਝੱਟ ਮੈਂ ਉਹਦੇ ਵੱਲ, ਤੂੰ ਮੈਨੂੰ ਕਹਿ ਦਿੰਦੀ ਪੈਸੇ ਲੈ ਆ, ਕਦੀ ਉਹਨੇ ਨਾ ਕੀਤੀ, ਕਦੀ ਹੋਰ ਚੀਜ਼ ਤੋਂ ਨਾ ਕੀਤੀ। ਕੁੜੀਆਂ ਜਿੱਦਾਂ ਮਰਜ਼ੀ ਖਵੇਖ ਕਿੱਦਾਂ ਚੁੰਮਦੀ ਚੱਟਦੀ ਆ, ਚੀਜ਼ ਲੋੜ ਪੂਰੀ ਕਰਦੀ ਸਾਡੀ, ਤੇ ਫਿਰ ਏਦਾਂ ਚੰਗਾ ਨਹੀਂ ਨਾ ਲੱਗੀਦਾ। ਹੋਵੇ ਅਜੇ ਦੂਜੇ ਪਿੰਡ ਪਾਸੇ ਤੇ ਫਿਰ ਤੇ ਬੰਦਾ ਕਹਿ ਦੇ ਵੀ ਮੱਥੇ ਨਹੀਂ ਲੱਗਣਾ, ਮੱਥੇ ਵੀ ਆਪਾਂ ਰੋਜ਼ ਹੀ ਲੱਗਣਾ ਉਹਦੇ, ਤੇ ਫਿਰ ਕਿੱਦਾਂ ਸਰੂਗਾ? ਤੇਰੇ ਦਿਮਾਗ 'ਚ ਹੁਣ ਕੀ ਆ ਗਿਆ, ਮੈਨੂੰ ਵੀ ਖੁਸੜੀ ਨੂੰ ਦੱਸ ਦੇ ਨਾ।
ਗੱਲ ਤੇ ਕੋਈ ਵੀ ਨਹੀਂ ਸੀ ਮੰਮੀ ਜੀ, ਉਦਾਂ ਹੀ ਆ, ਜੀ ਨਹੀਂ ਕਰਦਾ ਤੇ ਸਿੰਮੂ ਵੀ ਇਤਰਾਜ਼ ਜਿਹਾ ਕਰਦੀ ਸੀ, ਵਿਸ ਵਿਸ ਕਰਦੀ ਆ, ਤੇ ਫਿਰ ਮੈਂ ਸੋਚਿਆ ਮੈਂ ਕਿਹਾ ਨਿਆਣਿਆਂ ਦਾ ਦਿਲ ਦਿਖਾ ਕੇ ਜੇ ਮੈਂ ਕੀਤਾ ਵੀ ਤੇ ਕੰਮ ਤੇ ਕੀ ਫਾਇਦਾ ਮੇਰਾ।
ਨਹੀਂ ਐਡਾ ਵੀ ਕਿਹੜਾ ਓਲਾ ਹੋ ਗਿਆ ਜਿਹੜੇ ਮੇਰੇ ਤੋਂ ਤੁਸੀਂ ਐਡੇ ਪਰਦੇ ਰੱਖਣ ਡੈ ਪਈਆਂ ਈ ਓ ਵੀ ਸਿੰਮੂ ਨੇ ਤੈਨੂੰ ਕਹਿਤਾ ਤੇ ਤੇਰਾ ਦਿਲ ਜਿਹੜਾ ਉਹ ਪਹਿਲਾਂ ਤੇਰਾ ਪਿਘਲ ਗਿਆ ਤੇ ਹੁਣ ਤੇਰਾ ਠਾਂ ਹੋ ਗਿਆ ਵਾ। ਆਹ ਗੱਲ ਮੈਨੂੰ ਨੀ ਉਹ ਚੰਗੀ ਲੱਗੀ। ਜਿਹੜੀ ਵੀ ਗੱਲ ਮੈਨੂੰ ਦੱਸ, ਕਿਉਂ ਤੂੰ ਏਦਾਂ ਕਿਉਂ ਨੀਵੀਂ ਪਾ ਪਾ ਗੱਲਾਂ ਕਰਦੀ, ਸਾਹਮਣੇ ਮੂੰਹ ਚੁੱਕ ਕੇ ਗੱਲ ਕਰ ਮੇਰੇ ਨਾਲ।
ਹਾਏ ਓ ਰੱਬਾ, ਲੋਕ ਕਹਿੰਦੇ ਆ ਵੀ ਦਵਿੰਦਰ ਗਲਤ ਵਾ, ਦਵਿੰਦਰ ਇਹਨੂੰ ਤੰਗ ਕਰਦੀ ਆ, ਉਹਨੂੰ ਤੰਗ ਕਰਦੀ ਆ। ਹਾਏ ਹਾਏ, ਦਵਿੰਦਰ ਤੇ ਆਪਣਾ ਕੰਮ ਨਿਬੇੜ ਕੇ ਭੋਲੀ ਭਾਲੀ ਜੀ ਵਿਚਾਰੀ, ਨਾ ਕਿਸੇ ਦੇ ਗੜੀ ਉੱਚੀ ਬੋਲਦੀ, ਆਰਾਮ ਕਰਨ ਡਈ ਘੜੀ। ਇਹਨਾਂ ਮੈਨੂੰ ਉਹ ਵੀ ਨਹੀਂ ਕਰਨ ਦੇਣਾ। ਕਦੋਂ ਆਉਂਦਾ ਇਹਨਾਂ ਨੇ ਨੌ ਸੱਸ ਨੇ ਸਿਰ ਜੁੜੇ ਕੁੜ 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 ਕਰੀ ਜਾਂਦੀਆਂ। ਮੈਂ ਕਿਹਾ ਮੈਂ ਕੀ ਬੋਲਣਾ ਵਾ, ਮੈਨੂੰ ਆਪ ਬੁਲਾਉਂਦੀਆਂ ਵਾ, ਮੇਰਾ ਕਿਤੇ ਬੋਲਣ ਨੂੰ ਜੀ ਕਰਦਾ। ਜੇ ਨਹੀਂ ਉਹ ਕੰਮ ਤੇ ਗਈ ਤੇ ਆ ਨਾ ਰਾਣੀ ਬੁੜੀ ਜਿਹੜੀ ਆ, ਤੂੰ ਅੱਜ ਕੰਮ ਤੇ ਨਹੀਂ ਗਈ, ਤੂੰ ਮੂੰਹ ਛੁੱਟਿਆ ਵਾ, ਤੈਨੂੰ ਕੀ ਹੋਇਆ ਵਾ? ਹਾਏ ਹਾਏ, ਤੂੰ ਪਹਿਲੇ ਲੈਣੇ ਉਹਨੂੰ ਪੁੱਛ ਕੇ, ਜੇ ਉਹ ਨਹੀਂ ਗਈ ਤੇ ਰਹਿਣ ਦੇ। ਹੈਂ, ਕੋ ਹਾਲ ਨਹੀਂ ਇਹਦਾ, ਇਹਨੂੰ ਤੇ ਮੈਂ ਪੁੱਛਾਂ ਪਹਿਲਾਂ।
ਮੰਮੀ ਮੇਰੀ ਸੁਣੋ ਗੱਲ, ਇਹ ਆ ਕੰਮ ਦੇ ਚੱਕਰ 'ਚ ਆ ਮੇਰੀ ਸਵਾਈ ਬੜੀ ਖਰਾਬ ਹੋਣ ਡਈ ਸੀ। ਪਹਿਲਾਂ ਮੈਂ ਘਰ ਦਾ ਕਰਦੀ ਆ, ਸਾਰਾ ਦਿਨ ਉੱਧਰ ਲਾ ਕੇ ਆਉਂਦੀ ਆ ਤੇ ਆਣ ਕੇ ਤੇ ਮਸ਼ੀਨ ਤੇ ਬਹਿਣ ਨੂੰ ਉੱਕਾ ਜੀ ਨਹੀਂ ਕਰਦਾ, ਦਿਨ ਉਹੋ ਜਿਹੇ ਆ, ਤੇ ਮੈਂ ਸੋਚਿਆ ਵੀ ਇੱਕ ਉੱਧਰ ਦੇ ਚੱਕਰ 'ਚ ਆਪਣਾ ਸਾਰੇ ਗਾਹ ਖਰਾਬ ਕਰ ਲੂੰਗੀ।
ਸਹੀ ਕਹਿਣ ਡਈ ਦੀਪ। ਨਹੀਂ ਮੰਮੀ, ਆ ਤੈਨੂੰ ਕੀ ਲਿਲਕਲੀ ਲੱਗੀ ਆ? ਜੇ ਅਗਲੀ ਨਹੀਂ ਕੰਮ ਤੇ ਜਾਣਾ ਚਾਹੁੰਦੀ, ਉਹਨੂੰ ਪਤਾ ਵੀ ਸੂਟਾਂ ਦਾ ਉੱਤੇ ਬੋਝ ਆ, ਮੁੜ ਕੇ ਨਿਆਣੀ ਸਕੂਲੋਂ ਆ ਜਾਂਦੀ, ਉਹਨੂੰ ਵੀ ਖਾਣ ਪੀਣ ਨੂੰ ਦੇਣਾ ਹੁੰਦਾ ਵਾ, ਤੇ ਤੂੰ ਉਹਨੂੰ ਬੈਠੀ ਚਵਾਤੀਆਂ ਲਾਈ ਜਾਨੀ ਲਾਈ ਜਾਨੀ। ਜੇ ਮੈਂ ਬੋਲਦੀ ਨਹੀਂ ਤੇ ਤਾਂ ਤੁਹਾਨੂੰ ਉਹ ਗੱਲ ਚੰਗੀ ਨੀ ਲੱਗਦੀ? ਮੈਂ ਅੰਦਰ ਲੰਮੇ ਪਈ ਹਾਂ ਘੜੀ ਵੀ ਚੱਲ ਆਰਾਮ ਕਰ ਲਾਂ, ਫਿਰ ਸਾਰੇ ਜਾਣੇ ਤੁਸੀਂ ਮੈਨੂੰ ਗਲਤ ਦੱਸ ਜੇ ਤੇ ਵੀ ਦਵਿੰਦਰ ਗਲਤ ਵਾ।
ਅੱਛਾ ਬੋਲਿਆ ਵਾ, ਨੀ ਨਖੱਤੀਏ, ਉੱਥੇ ਲੰਮੇ ਪਈਦਾ ਵੀ ਕੰਨ ਐ ਨੂੰ ਹੀ ਆ ਤੇਰਾ ਵੀ, ਤੂੰ ਤੇ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੀ। ਜੇ ਤੇ ਅਸੀਂ ਕਿਤੇ ਰੋਡੇ 'ਚ ਵੜ ਜਾਈਏ, ਖੂਹ 'ਚ ਉੱਤਰ ਜੀ, ਉੱਥੇ ਵੀ ਤੇ ਮਗਰੇ ਸੁਣਨ ਚੱਲ ਜਾਂਦੀ ਆ। ਤੇਰਾ ਸਿਆਪਾ ਹੋਇਆ ਨਹੀਂ ਤੇਰਾ ਕਿਤੇ।
ਦੀਪ, ਮੇਰਾ ਤੇ ਅੱਗੇ ਸਿਰ ਬੜਾ ਦੁਖਣ ਡਿਆ, ਇਹਦੀਆਂ ਮੈਂ ਗੱਲਾਂ ਨਹੀਂ ਸੁਣਨਾ ਚਾਹੁੰਦੀ। ਉੱਠ ਮੇਰੀ ਭੈਣ, ਮੈਨੂੰ ਹਰੀ ਇਲਾਇਚੀ ਪਾ ਕੇ ਵਧੀਆ ਚਾਹ ਬਣਾ ਕੇ ਦੇ ਮੇਰੇ ਬਾਹੂ, ਉੱਠ।
ਤੈਨੂੰ ਕੀ ਗੱਲ ਵਾ? ਉਹ ਸੂਟ ਕੱਟਣ ਡਈ, ਰਹਿਣ ਦੇ।
ਕੋਈ ਨਹੀਂ ਮੰਮੀ, ਮੈਂ ਬਣਾ ਦਿੰਨੀ ਆ,
ਹਾਂ,
ਬਣਾ ਦਿੰਨੀ ਘੁੱਟ ਚਾਹ, ਦੋ ਮਿੰਟ ਲੱਗਣੇ।
ਹਾਂ, ਆ ਕੀ ਹੋ ਗਿਆ? ਚਾਹ ਬਣਾ ਦੇਣੀ ਲੈ ਜੀ ਪਾ ਕੇ। ਹਾਏ, ਮੈਂ ਕਾਹੇ ਜੋਗੀ ਵੀ ਨਹੀਂ। ਹਾਏ ਹਾਏ,
ਉਹ ਮਾਤਾ ਹੈ ਤੇ ਤੂੰ ਬੜੇ ਜੋਗੀ ਆ, ਪਰ ਥੋੜਾ ਦਿਮਾਗ ਵਰਤਿਆ ਕਰ ਆਪਣਾ, ਕਿੱਦਾਂ ਬੰਦੇ ਨੂੰ ਮਗਰ ਲਾਈਦਾ।
ਗੱਲ ਸੁਣ, ਉਰੇ ਆ। ਨੀ ਮਾਸਾ ਦਿਮਾਗ ਮੈਨੂੰ ਵੀ ਦੇ ਜਾ। ਨੀ ਤੂੰ ਤੇ ਜਿਹੜਾ ਹੈਗਾ ਵੀ ਮੇਰਾ ਖਾ ਲਿਆ ਦਿਮਾਗ। ਹਾਏ ਹਾਏ, ਨੀ ਕਿਤੇ ਕੀ ਕਰਾਂ। ਹਾਏ ਹਾਏ, ਮੈਨੂੰ ਪਾਗਲ ਹੀ ਬਣਾ ਗਈ ਆ। ਮੇਰੀ ਕਿਹੜੀ ਅੱਗੇ ਮੰਨਦੀਆਂ ਸੁਣਦੀਆਂ ਈ, ਜਿੱਦਾਂ ਜੀ ਕਰਦਾ ਉਦਾਂ ਕਰੀ ਜਾਓ। ਮੈਂ ਤੇ ਬਸ ਦੋ ਰੋਟੀਆਂ ਖਾਣੀਆਂ, ਇੱਥੇ ਫੜਾ ਦਿਓ ਮੈਨੂੰ, ਠੀਕ ਵਾ? ਨਹੀਂ ਤੇ ਤੁਹਾਡੀ ਮਰਜ਼ੀ, ਹੁਣ ਨਹੀਂ ਮੈਂ ਕਹਿਣਾ ਕਿਸੇ ਨੂੰ ਵੀ। ਆ ਜਾਓ ਇੱਥੋਂ।
ਮੰਮੀ, ਦੋ ਮਿੰਟ 'ਚ ਚਾਹ ਬਣ ਜਾਣੀ ਆ, ਕਾਹਤੋਂ ਐਵੇਂ ਟੈਨਸ਼ਨ ਲੈਣ ਡਏ ਜੇ?
ਨਹੀਂ ਕਰੋ ਮਰਜ਼ੀਆਂ ਆਪਣੀਆਂ,
ਹੈ ਕਿਤੇ ਅੱਗ ਬਾਲਣੀ ਆ, ਗੈਸ ਤੇ ਝੱਟ ਬਣ ਜਾਣੀ। ਮੈਂ ਬਣਾ ਕੇ ਤੇ ਫਿਰ ਸੂਟ ਸੀਨੀ ਆ, ਸਿਪ ਜਾਣਾ ਸੂਟ ਵੀ, ਸਿਪ ਜਾਣਾ, ਸਾਰਾ ਕੁਝ ਹੋ ਜਾਣਾ, ਟੈਨਸ਼ਨ ਨਾ ਲਓ।
ਜੋ ਮਰਜ਼ੀ ਕਰੋ ਮੇਰੇ ਵੱਲੋਂ, ਜਿੱਦਾਂ ਤੁਹਾਡਾ ਜੀ ਆਉਂਦਾ ਉਦਾਂ ਹੀ ਕਰੀ ਜਾਓ।
ਮੰਮੀ ਨੂੰ ਕੀ ਪਤਾ, ਜਿੰਨਾ ਚਿਰ ਉਹਦੇ ਕੋਲ ਮੇਰੀ ਵੀਡੀਓ ਆ, ਮੈਨੂੰ ਤਾਂ ਉਹਦੀ ਹਰ ਗੱਲ ਮੰਨਣੀ ਪੈਣੀ ਆ। ਜਾਨੀ ਆ ਚਾਹ ਲੈ ਕੇ, ਬਹਾਨੇ ਜੇ ਨਾਲ ਆ ਫੋਨ ਲਿਆਉਣੀ ਆ, ਫੋਨ ਚੋਂ ਵੀਡੀਓ ਡਿਲੀਟ ਕਰਦੀ ਆ ਇੱਕ ਵਾਰੀ। ਕੋਈ ਗੱਲ ਨਹੀਂ।
ਭਾਬੀ ਜੀ,
ਹਾਂਜੀ।
ਚਾਹ ਬਣਾ ਦਿਓ। ਹਾਂ, ਬੰਬੀ ਤੇ ਖੜਨੀ ਸੀ, ਤਿੰਨ ਚਾਰ ਕੱਪ ਬਣਾ ਦਿਓ।
ਤਿੰਨ ਚਾਰ ਕੱਪ ਬਣਾ ਦਿੰਨੀ ਆਂ।
ਹਾਂਜੀ। ਉਹ ਹਾਂਜੀ।
ਰਵਿੰਦਰ, ਤੇਰੀ ਇੱਕ ਗਲਤੀ ਕਰਕੇ ਨਾ ਤੇ ਮੇਰੀ ਸਾਰੀ ਦਿਹਾੜੀ ਭੂਤਨੀ ਭੁੱਲੀ ਰਹਿੰਦੀ ਆ। ਆ ਇੰਨਾ ਕੰਮ ਤੇ ਮੇਰੇ ਕੋਲ ਹੁੰਦਾ ਵੀ ਨਹੀਂ ਜਿੰਨਾ ਹੁਣ ਮੈਨੂੰ ਪੈਂਦਾ ਵਾ। ਉਹ ਵਾਵਾ ਸਾਰਾ ਘਰ ਦਾ ਕੰਮ ਲਈ ਫਿਰਦੀ ਸੀ ਤੇ ਮੈਂ ਉਤਲਾ ਪੁਤਲਾ ਰਸੋਈ 'ਚ ਵੇਖ ਲੈਨੀ ਹਾਂ। ਇੰਨੀ ਮੁਸ਼ਕਲ ਆਉਣ ਡਈ ਆ ਨਾ।
ਆਏ ਨਹੀਂ ਆਏ ਅੱਜ?
ਤੈਨੂੰ ਤਾਂ ਮੈਂ ਦੱਸਿਆ ਹੀ ਨਹੀਂ ਆ, ਬਹਿ ਜਾ ਇੱਥੇ। ਆਉਣਾ ਕੀ ਉਹਨੇ, ਜਿੱਦਣ ਉੱਥੇ ਵਿਹੜੇ 'ਚ ਕੋਈ ਗੱਲਬਾਤ ਨਹੀਂ ਹੋਈ, ਦਵਿੰਦਰ ਨੇ ਤੇ ਵੀਡੀਓ ਬਣਾ ਲਈ ਤੁਹਾਡੀ।
ਹਾਂਜੀ। ਹਾਂਜੀ। ਅੱਛਾ,
ਉਹ ਹੁਣ ਡਰਦੀ ਗੁੰਮ ਹੋਈ ਆ, ਜਿੱਦਾਂ ਉਹ ਕਹਿੰਦੀ ਕਰੀ ਜਾਂਦੀ ਆ ਵੀ ਨਹੀਂ ਤੇ ਇਹਨੇ ਤੇ ਇਕੱਲੇ ਇਕੱਲੇ ਜਾਣੇ ਨੂੰ ਵਿਖਾਲ ਦੇਣੀ। ਉਹ ਤਰ੍ਹਾਂ ਵੇਖ ਲੈ, ਤੇਰੀ ਇੱਕ ਗਲਤੀ ਕਰਕੇ ਨਾ ਵਿਚਾਰੀ ਕਿੰਨਾ ਅੰਦਰੋਂ ਅੰਦਰ ਮਰਨ ਡਈ ਆ। ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹਨੂੰ, ਕਿੰਨੀ ਟੈਨਸ਼ਨ ਆ ਇਸ ਗੱਲ ਦੀ ਉਹਦੇ ਦਿਮਾਗ ਦੇ ਉੱਤੇ।
ਸਹੀ ਗੱਲ ਭਾਬੀ। ਵਾਕਿਆ ਭਾਬੀ ਜੀ, ਗੱਲ ਤੇ ਤੁਹਾਡੀ ਠੀਕ ਹੈ, ਗਲਤੀ ਤੇ ਮੈਂ ਬੜੀ ਵੱਡੀ ਕਰ ਬੈਠਾ ਵਾਂ। ਤੇ ਜਦੋਂ ਮੈਂ ਬਾਹਰ ਅੰਦਰ ਜਾਂਦਾ ਵਾਂ ਨਾ, ਮੈਂ ਨਿਗਾਹ ਉੱਧਰ ਕਰਨ ਜੋਗਾ, ਨਾ ਕੋਈ ਲੈਣਾ ਨਾ ਦੇਣਾ।
ਗੱਲ ਉਹ ਨਹੀਂ ਆ ਰਵਿੰਦਰ, ਮੈਨੂੰ ਇਸ ਗੱਲ ਦਾ ਡਰ ਲੱਗਣ ਡਿਆ ਵਾ ਕਿ ਜੇ ਗੱਲ ਲੀਕ ਹੋ ਗਈ ਨਾ ਤੇ ਜੋਬਨ ਤੱਕ ਵੀ ਜਾਣੀ ਆ ਤੇ ਘਰ ਦੇ ਵਿੱਚ ਹੀ ਵੈਰ ਪੈਣ ਵਾਲੀ ਗੱਲ ਆ। ਕਿੱਦਾਂ ਰਵਾਂਗੇ ਸਾਰਾ ਪਰਿਵਾਰ? ਕਿਹੜੇ ਮੂੰਹ ਦੇ ਨਾਲ ਉਹਨਾਂ ਨਾਲ ਗੱਲ ਕਰਾਂਗੇ? ਮੇਰੇ ਵਰਗੀ ਨੂੰ ਵੀ ਕਹਿਣਾ ਵਾ, ਪਤਾ ਨਹੀਂ ਕੀ ਲਾਲਚ ਦੇ ਕੇ ਤੇ ਇਹਨੂੰ ਆਪਣੇ ਘਰ ਕੰਮ ਤੇ ਲਾਇਆ ਸੀ, ਤੂੰ ਮਾਸਾ ਨਹੀਂ ਸੋਚਿਆ ਇਹ ਕੰਮ ਕਰਨ ਲੱਗਿਆ। ਨਾਲੇ ਉਤਾਂ ਵੀ ਨਾ ਉਹ ਤੇ ਅੱਗੇ ਬੜੀ ਦੁਖਿਆਰੀ ਜੀ ਆ, ਏਦਾਂ ਦੀ ਟੈਨਸ਼ਨ ਉਹਨੂੰ ਦੇ ਕੇ ਨਾ ਤੇ ਕਿਸੇ ਵੱਡੇ ਪਾਪ ਨਾਲੋਂ ਘੱਟ ਨਹੀਂ ਆ। ਇਹ ਵੀ ਇੱਕ ਤਰ੍ਹਾਂ ਦਾ ਪਾਪ ਹੀ ਆ। ਆਪਣੇ ਬੱਚੇ ਪਾਲਣ ਡਈ ਆ, ਦੁਨੀਆ ਤੋਂ ਤੇ ਖੁਸ਼ੀਆਂ ਦੀ ਸਾਂਝ ਅੱਗੇ ਉਹਦੀ ਮੁੱਕ ਗਈ ਆ, ਹੁਣ ਤੇ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਆ।
ਕੋਈ ਨਾ ਭਾਬੀ ਜੀ, ਆਪੇ ਪਰਮਾਤਮਾ ਜੋ ਕਰੂ ਚੰਗਾ ਹੀ ਕਰੂਗਾ। ਤੇ ਜੇ ਕਿਤੇ ਭਾਬੀ ਜੀ ਦੀਪ ਇੱਧਰ ਆਊਗੀ ਨਾ ਤੇ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਮੈਂ ਆਪ ਕੋਲ ਮਾਫੀ ਵੀ ਮੰਗ ਲੂੰਗਾ।
ਚਲੋ ਉਹ ਤਾਂ ਕੋਈ ਗੱਲ ਨਹੀਂ ਆ, ਗੱਲ ਮਾਫੀ ਦੀ ਨਹੀਂ ਆ, ਟੈਨਸ਼ਨ ਇਸ ਗੱਲ ਦੀ ਆ ਵੀ ਕਿਤੇ ਉਹ ਵੀਡੀਓ ਲੀਕ ਨਾ ਹੋ ਜੇ। ਮੈਂ ਤਾਂ ਦੀਪ ਨੂੰ ਇਹੋ ਸਲਾਹ ਦਿੱਤੀ ਆ ਵੀ ਕਿਸ ਤਰ੍ਹਾਂ ਉਹਦੇ ਫੋਨ 'ਚੋਂ ਵੀਡੀਓ ਡਿਲੀਟ ਕਰ। ਚੱਲ ਬਹਿ, ਮੈਂ ਚਾਹ ਬਣਾ ਦਾਂ।
ਆ ਠੀਕ ਹੈ, ਬਣਾ ਦਿਓ ਚਾਹ ਫਿਰ ਮੈਂ ਜਾਣਾ।
ਚਾਰ ਕੱਪ ਬੜੇ ਆ?
ਹਾਂਜੀ, ਚਾਰ ਕੱਪ ਵਾਧੂ ਆ।
ਆ ਲਓ ਚਾਹ।
ਬਣ ਗਈ ਆ, ਬਹਿ ਜਾ ਦੀਪ।
ਹੂੰ। ਕੀ ਗੱਲ ਆ?
ਨਹੀਂ ਗੱਲ ਉਹਦਾ ਅੱਜ ਸਿਹਤ ਜੀ ਠੀਕ ਨਹੀਂ ਲੱਗਣ ਡਈ, ਜੇ ਘੜੀ ਲੰਮੇ ਪੈ ਗਈ ਹਾਂ ਤੇ ਇਹਨੇ ਕਿਦਾਂ ਕੋੜ ਕੋੜ ਲਾਇਆ ਹੈ ਬੁੜੀ ਨੇ। ਮੇਰੀ ਸੁਣ ਗੱਲ ਵੇਖ, ਜੇ ਤੇਰਾ ਨਹੀਂ ਜੀ ਕਰਦਾ ਕੰਮ ਤੇ ਜਾਣ ਨੂੰ ਹਨਾ, ਕੋਈ ਜ਼ਬਰਦਸਤੀ ਥੋੜੀ ਆ। ਇਹ ਕਦੀ ਸੱਸਾਂ ਵੀ ਮਾਵਾਂ ਬਣਦੀਆਂ ਵਾ, ਇਹਨੇ ਥੋੜੀ ਬਣਨਾ। ਇਹ ਤੇ ਆਂਦੀ ਆ ਵੀ ਘਰ ਘਰ ਕੰਮ ਕਰਦੀ ਫਿਰੇ ਤੇ ਪੈਸੇ ਆਉਂਦੇ ਰਹਿਣ ਤੇ ਧੀਆਂ ਪਲਦੀਆਂ ਰਹਿਣ, ਆਪਣੀ ਜੇਬ ਚੋਂ ਤੇ ਨੋਟ ਕੱਢ ਕੇ ਨਹੀਂ ਖੁਸ਼। ਜਿੱਦਾਂ ਇਹ ਬੋਲਣ ਡਈ ਸੀ ਨਾ, ਤੂੰ ਤੇ ਕਹਿ ਦੇਣੀ ਚੱਲ ਕੋਈ ਨਹੀਂ, ਜਿੱਦਾਂ ਇਹ ਬੋਲਣ ਡਈ ਸੀ ਨਾ, ਮੇਰਾ ਤੇ ਕਿਸੇ ਵੇਲੇ ਜੀ ਇੰਨਾ ਅੱਕ ਮਤਲਬ ਹੁੰਦਾ ਵਾ, ਬੇਚੈਨ ਹੁੰਦਾ ਵੀ ਮੈਂ ਕੱਢ ਕੇ ਵੀਡੀਓ ਤੈਨੂੰ ਵਿਖਾਵਾਂ ਵੀ ਐ ਕਰਕੇ ਨਹੀਂ ਉਹ ਜਾਂਦੀ।
ਚੱਲ ਕੋਈ
ਫੇਰ ਇਹਨੂੰ ਮਿਰਚਾਂ ਲੱਗਣੀਆਂ, ਫੇਰ ਮੈਂ ਨਹੀਂ ਚੱਲ ਪੜਦਾ ਤੇ ਪੜਦਾ ਹੀ ਰਵੇ।
ਨਹੀਂ ਨਹੀਂ, ਇਹ ਕੰਮ ਨਾ ਤੁਸੀਂ ਕਰਿਓ। ਜੇ ਇਦਾਂ ਦੀ ਤੁਸੀਂ ਕੋਈ ਗੱਲ ਕੀਤੀ ਆ ਤੇ ਸਾਰਾ ਚਿੱਕੜ ਮੇਰੇ ਤੇ, ਮੇਰਾ ਇਹ 'ਚ ਕੀ ਕਸੂਰ ਸੀ? ਤੁਸੀਂ ਇਦਾਂ ਨਾ ਕਰਿਓ। ਕੋਈ ਨਹੀਂ, ਮੈਂ ਨਹੀਂ ਜਾਣਦੀ, ਮੈਂ ਤੁਹਾਡੇ ਕਹਿਣ ਤੇ ਜਿੱਦਾਂ ਤੁਸੀਂ ਕਹਿੰਦੇ ਮੈਂ ਤਾਂ ਉਦਾਂ ਹੀ ਕਰਨ ਡਈ ਆ।
ਮੈਂ ਨਿਆਣੀ ਆ, ਮੈਂ ਕਿਹਨੂੰ ਦੱਸਿਆ? ਮੈਂ ਤੇ ਜੋਬਨ ਤੱਕ ਨਹੀਂ ਦੱਸਿਆ। ਜੇ ਦੱਸਣ ਵਾਲੀ ਹੋਵੇ ਤੇ ਮੇਰਾ ਬੰਦਾ ਵਾ ਦੱਸਦਾ, ਪਰ ਨਹੀਂ, ਮੈਨੂੰ ਵੀ ਪਤਾ ਤੇਰੀ ਇੱਜ਼ਤ ਵਾ, ਤੇ ਬਸ ਤੂੰ ਮੇਰਾ ਕਹਿਣਾ ਤੇ ਚੱਲੀ ਜਾ, ਠੀਕ ਆ?
ਚੱਲ ਚੰਗਾ ਕੀਤਾ। ਨਹੀਂ ਨਹੀਂ, ਮੈਂ ਜਿੱਦਾਂ ਤੁਸੀਂ ਕਹੋਗੇ ਮੈਂ ਤਾਂ।
ਆਹੋ, ਮਨੇਰੇ ਉੱਠ ਕੇ ਕੰਮ ਕਰ ਲਿਆ ਕਰ। ਮੇਰਾ ਨਾ ਸਰੀਰ ਜਿਹਾ ਪਤਾ ਨਹੀਂ ਅੱਜ ਕੱਲ੍ਹ ਠੀਕ ਠੀਕ ਜਿਹਾ ਨਹੀਂ ਰਹਿੰਦਾ, ਕੀ ਚੱਕਰ ਆ?
ਕੋਈ ਨਹੀਂ, ਤੁਸੀਂ ਰੈਸਟ ਕਰੋ, ਕੰਮ ਕਰ ਲੈਣਾ ਮੈਂ, ਕੰਮ ਦੀ ਕਿਹੜੀ ਗੱਲ ਆ।
ਆਹੋ, ਮੈਂ ਕਹਿੰਦੀ ਜਾ ਕੇ ਤੇ ਆਹੋ ਹਾਂ, ਸਿੰਮੂ ਗਈ ਆ ਤੇ ਉਹ ਹੁਣ ਸਿਲਾਈ ਕਰ ਲਾ ਜਿਹੜੀ ਬਈ, ਮੁੜ ਕੇ ਆਣ ਕੇ ਬੋਲਦੀਆਂ ਜਨਾਨੀਆਂ, ਫਿਰ ਚੰਗਾ ਜਿਹਾ ਨੀ ਲੱਗਦਾ।
ਨਾਲੇ ਮੈਂ ਹੁਣ ਘਰੇ ਹੀ ਹੁੰਦੀ, ਮੈਂ ਕਿਹੜਾ ਕਿਤੇ ਜਾਣਾ ਵਾ, ਜਦੋਂ ਮੇਰਾ ਟਾਈਮ ਲੱਗੂ ਮੈਂ ਕਰ ਲਿਆ ਕਰਨਾ। ਨਹੀਂ, ਮੈਂ ਜੇ ਨਹੀਂ ਸਰੀਰ ਠੀਕ ਤੇ ਦਵਾਈ ਲੈ ਆਉਣੀ ਦੀਦੀ।
ਮੈਂ ਕਿਹਾ ਚੈੱਕ ਕਰਾ ਕੇ ਆਉਣੀ, ਪਤਾ ਨਹੀਂ ਉਲਟੀ ਉਲਟੀ ਵਾਲਾ ਮਨ ਹੋਈ ਜਾਂਦਾ। ਮੈਂ ਤੇ ਜਵੈਣ ਵੀ ਖਾਧੀ ਥੋੜੀ ਜੀ।
ਚੱਲ ਵੇਖ ਲਓ, ਨਹੀਂ ਤੇ ਦਵਾਈ ਲੈ ਲਓ।
ਆਹੋ, ਕੋਈ ਨਹੀਂ ਲੈਣੀ ਆ,
ਜਵੈਣ ਨਾ ਖਾਇਓ ਹੁਣ ਤੁਸੀਂ, ਦਵਾਈ ਲੈ ਆਓ।
ਕੋਈ ਨੀ।
ਦੀਦੀ ਦੱਸਿਓ ਨਾ ਕਿਸੇ ਨੂੰ, ਜੇ ਦਵਿੰਦਰ ਦੱਸਣ ਤੇ ਆਈ ਨਾ, ਦਵਿੰਦਰ ਪਾ ਕੇ ਖਲਾਰੇ ਰੱਖ ਦੂੰ, ਫਿਰ ਤੈਨੂੰ ਪਤਾ ਲੱਗਣਾ ਦਵਿੰਦਰ ਕੀ ਚੀਜ਼ ਆ।
ਓ ਸੱਚ ਦੀਦੀ,
ਹਾਂਜੀ।
ਫੋਨ ਦਿਓ ਹਾਂ ਮਾੜਾ ਜਿਹਾ, ਮ- ਮੰਮੀ ਨੂੰ ਫੋਨ ਲਾਉਣਾ ਸੀ ਪਿੰਡ।
ਮੰਮੀ ਲਾਉਣਾ ਫੋਨ? ਦੀਪ, ਮੇਰੇ ਫੋਨ 'ਚ ਤੇ ਬਹੁ ਪੈਸੇ ਹੈ ਨਹੀਂ ਆ, ਤੇ ਕੋਈ ਨਹੀਂ, ਤੇਰੇ ਭਾਜੀ ਨੇ ਆ ਜਾਣਾ ਵਾ ਤੇ ਉਹਦੇ ਫੋਨ ਤੋਂ ਫੋਨ ਲਾ ਕੇ ਤੂੰ ਗੱਲ ਕਰ ਲਈ। ਐਡੇ ਡਰਨ ਵਾਲੀ ਕਿਹੜੀ ਗੱਲ ਆ? ਕੋਈ ਨਹੀਂ, ਉਹਦੇ ਫੋਨ 'ਚ ਪੈਸੇ ਹੈ ਨਹੀਂ ਆ। ਨਾਲੇ ਨਾ ਮੇਰਾ ਨਾ ਅੱਜ ਪਨੀਰ ਦੀ ਭੁਰਜੀ ਖਾਣ ਨੂੰ ਜੀ ਡਿਆ ਕਰਨ, ਤੇ ਜਦੋਂ ਜੋਬਨ ਇੱਥੋਂ ਘਰੋਂ ਗਏ ਸੀ ਨਾ ਸ਼ਹਿਰ ਨੂੰ, ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਅੱਜ ਪਨੀਰ ਫੜੀ ਆਇਓ। ਤੇ ਤੂੰ ਏਦਾਂ ਕਰ ਮੇਰੀ ਭੈਣ, ਦੁਪਹਿਰਾਂ ਦੀ ਰੋਟੀ ਮੈਂ ਪਨੀਰ ਦੀ ਸਬਜ਼ੀ ਨਾਲ ਹੀ ਖਾਣੀ ਆ। ਪਿਆਜ਼ ਪਿਊਜ਼ ਕੱਟ ਕੇ ਨਾ, ਅਦਰਕ ਛੋਟਾ ਛੋਟਾ ਕੱਟ ਕੇ ਤੇ ਹਰੀਆਂ ਮਿਰਚਾਂ, ਮਤਲਬ ਵਧੀਆ ਜਿਹਾ ਬਣਾ ਦੇ, ਟਮਾਟਰ ਜ਼ਰੂਰ ਪਾ ਲਈ ਛੋਟਾ ਛੋਟਾ ਕੱਟ ਕੇ, ਤੇ ਪਿਆਜ਼ ਕੱਟ ਲਾ, ਕੱਟ ਕੱਟ ਕੇ ਰੱਖ ਲਾ, ਮਟੀਰੀਅਲ ਦੋਨਾਂ ਨੇ ਲੈ ਕੇ ਆ ਜਾਣਾ ਵਾ। ਹੈਂ? ਆਹੋ।
ਕੋਈ ਗੱਲ ਨਹੀਂ।
ਆਹੋ, ਤੇ ਮੈਂ ਨਾ ਘੜੀ ਆਰਾਮ ਕਰ ਲਾਂ, ਚਾਹ ਤੇ ਮੈਂ ਪੀ ਲਈ ਆ। ਮੈਂ ਹੁਣ ਘੜੀ ਸੌਣਾ, ਪੱਖਾ ਛੱਡ ਜਾ। ਇਹ ਮੰਮੀ ਨਾਲ ਗੱਲ ਕਰਨੀ ਆ। ਕਿੱਡਾ ਦਵਿੰਦਰ ਨੂੰ ਇਹਨੇ ਸ਼ਦੈਣ ਸਮਝਿਆ। ਪੁੱਤ ਤੇਰੇ ਹੱਥ ਤੇ ਫੋਨ ਨਾ ਮੈਂ ਲੱਗਣ ਦਿੱਤਾ, ਮੈਨੂੰ ਪਤਾ ਵਾ ਅੱਗੋਂ ਨਾ ਪਿੱਛੋਂ ਮੰਮੀ ਨਾਲ ਤੂੰ ਮੇਰੇ ਫੋਨ ਤੋਂ ਗੱਲ ਕਰੇ। ਅੱਜ ਤੂੰ ਮੰਮੀ ਨਾਲ ਗੱਲ ਕਰਨੀ ਕਰ ਲਾ ਵਰਿੰਦਰ ਦੇ ਫੋਨ ਤੋਂ ਜਾ ਕੇ ਉੱਧਰ, ਜਿਹੜਾ ਬਾਹਾਂ ਫੜਦਾ ਤੇਰੀਆਂ। ਘੜੀ ਆਰਾਮ ਕਰ ਲਾ।
ਹਾਏ ਰੱਬਾ, ਫੋਨ ਦਾ ਤੇ ਭੋਰਾ ਵਸਾ ਨਹੀਂ ਖਾਂਦੀ, ਫੋਨ ਤੇ ਮੈਨੂੰ ਦਿੰਦੀ ਨਹੀਂ ਆ। ਅੱਜ ਸੌਂ ਜਾਂਦੀ ਆ ਤੇ ਇਹਦੇ ਹੱਥ ਚੋਰੀ ਫੋਨ ਫੜਨਾ ਪੈਣਾ ਇਹਦੇ ਸਰਾਣਿਓਂ। ਚੋਰੀ ਫੋਨ ਫੜ ਕੇ ਵੀਡੀਓ ਡਿਲੀਟ ਕਰੂੰਗੀ। ਦੀਦੀ ਕਹਿੰਦੇ ਵੀਡੀਓ ਕੱਟਦੀ, ਤੇ ਵੀਡੀਓ ਕਿੱਦਾਂ ਕੱਟਾਂ? ਮੰਮੀ, ਮੰਮੀ।
ਹਾਂ।
ਤੁਸੀਂ ਕਿਹੜੇ ਖਿਆਲਾਂ 'ਚ ਖੋਏ ਜੇ? ਚਾਹ ਪੀਣੀ? ਲਿਆਦਾ ਤੁਹਾਨੂੰ ਵੀ?
ਨਹੀਂ, ਮੈਂ ਨਹੀਂ ਚਾਹ ਪੀਣੀ। ਇਹਨਾਂ ਦੀਆਂ ਮਹਿੰਗੀਆਂ ਲਿਆ ਕੇ ਤੇ ਨਿਆਣੀ ਦੇ ਹੱਥਾਂ 'ਚ ਰੱਖ ਛੱਡਦੀ ਆ। ਹੈਂ, ਇਹਨੂੰ ਵਲੇਟ ਕੇ ਤੇ ਲਿਫਾਫੇ 'ਚ ਕਿਸੇ 'ਚ ਪਾਇਆ ਕਰ ਕਿ ਤੈਨੂੰ ਸਾਰੀ ਗੱਲ ਤੈਨੂੰ ਅੱਧਾ ਤੂੰ ਇੰਨੀ ਬੋਲਦੀ ਆ, ਉਹ ਨਹੀਂ ਕਰਨਾ, ਜੇ ਨਹੀਂ ਕਰਨਾ, ਤੇ ਆਹ ਤੈਨੂੰ ਪਤਾ ਨਹੀਂ ਆ।
ਮੰਮੀ, ਤੁਹਾਨੂੰ ਕੁੜੀ ਦਾ ਪਤਾ ਤਾਂ ਹੈਗਾ ਵਾ, ਮੈਂ ਤਾਂ ਬਥੇਰਾ ਤਾਂ ਰੱਖਦੀ ਚੁੱਕ ਕੇ, ਜਦੋਂ ਉਹਦੇ ਹੱਥ ਲੱਗ ਜਾਂਦਾ ਲਿਫਾਫਾ ਢੇਰੀ ਕਰ ਦਿੰਦੀ ਆ। ਕੋਈ ਨਹੀਂ, ਮੈਂ ਸਾਂਭ ਲੈਣੀ ਆ।
ਤੇ ਨਾਲੇ ਕੀ ਕਰਨ ਡਈ ਕੁੜ ਕੁੜ?
ਕੁਛ ਨਹੀਂ, ਚਾਹ ਦੇ ਕੇ ਆਈ ਆ ਤੇ ਆਂਦੀ ਮੇਰਾ ਸਰੀਰ ਜਿਹਾ ਨਹੀਂ ਠੀਕ, ਜੀ ਕੱਚਾ ਕੱਚਾ ਜਿਹਾ ਹੋਣ ਡਿਆ। ਦਾਦੀ ਬਣਨ ਵਾਲੇ ਤੁਸੀਂ।
ਚੱਲ ਫੱਫੇ ਕੁੱਟਣੀ ਨਾ ਹੋਵੇ ਤਾਂ ਤੂੰ ਵੀ ਤੇ ਨਾਲੇ ਉਹ ਵੀ ਉਦਾਂ ਦੀ।
ਓ ਹਾਏ ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਭਲਾ?
ਆਹ ਇੱਕ ਪਾਸੇ ਨੂੰ ਮੇਰਾ ਦਿਲ ਦਿਖਾਤਾ ਤੇ ਹੁਣ ਮੈਨੂੰ ਫਫੜਿਆਂ ਚ ਲਾਉਂਦੀ ਜਾਂ ਮੈਂ ਨਹੀਂ ਆਉਣਾ ਹਜੇ। ਗਾਂਹ ਤੇ।
ਪੋਤਰਾ ਖਡਾਏਂਗੀ ਹੁਣ ਤੂੰ ਪੋਤਰਾ, ਵੇਖੀ ਤੂੰ ਦੇ ਦੇਣੀ ਅਗਲੀ ਨੇ ਖੁਸ਼ਖਬਰੀ, ਕੀ ਪਤਾ ਤੇਰੇ ਤੋਂ ਪਰਦਾ ਹੀ ਨਹੀਂ ਰੱਖਣਾ।
ਨਹੀਂ ਤੂੰ ਛੱਡ ਦੇ ਇਹੋ ਜਿਹੀਆਂ ਗੱਲਾਂ, ਚੰਗਾ ਖਾਧੀਆਂ ਪੀਤੀਆਂ ਮੈਂ ਬਥੇਰੀਆਂ, ਮੈਨੂੰ ਝੂਠੀਆਂ ਖੁਸ਼ਖਬਰੀਆਂ ਦਿੰਦੀ ਆ। ਜਦੋਂ ਉਹਦਾ ਰੈਸਟ ਕਰਨ ਨੂੰ ਜੀ ਕਰੇ ਨਾ, ਇਹੋ ਜਿਹੀਆਂ ਬਥੇਰੇ ਪੰਪ ਮਾਰਦੀ ਹੁੰਦੀ ਆ, ਉਹ ਹੋ ਗਿਆ ਤੇ ਜੇ ਤੇ ਏਦਾਂ ਤੇ ਓਦਾਂ ਵਾ।
ਉਹ ਨਹੀਂ ਮੰਮੀ ਜੀ, ਐਰਕੀ ਉਹ ਗੱਲ ਨਹੀਂ ਹੈਗੀ। ਮੂੰਹ ਵੇਖੋ ਉਹਦਾ, ਐ ਹੋਇਆ ਪਿਆ ਵਾ। ਆਂਦੀ ਮੇਰਾ ਕੁਝ ਖਾਣ ਨੂੰ ਜੀ ਨਹੀਂ ਕਰਨ ਡਿਆ, ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਘੁੱਟ ਕੇ ਚਾਹ ਪੀਤੀ। ਹੁਣ ਕਿਤੇ ਭਾਜੀ ਨੂੰ ਕਿਹਾ ਹੋਣਾ ਵਾ ਤੇ ਮੇਰਾ ਪਨੀਰ ਦੀ ਭੁਰਜੀ ਖਾਣ ਨੂੰ ਜੀ ਕਰਨ ਡਿਆ, ਤੇ ਮੈਨੂੰ ਆਂਦੀ ਸੀ ਬਣਾ ਦੇ ਮਾਸਾ ਕੁ, ਲੈ ਕੇ ਆਉਣ ਲੱਗੇ ਆ ਪਨੀਰ ਤੇ ਗੰਢਾ ਕੱਟ ਲਾ। ਤੇ ਮੈਂ ਕਿਹਾ ਚੱਲ ਅੱਛਾ।
ਅੱਛਾ।
ਉਹ ਕਰ ਲੈ ਕਰ ਲੈ, ਸਾਡੇ ਹੱਥੋਂ ਨਾ ਕੁਝ ਹੋਵੇ। ਮੈਂ ਰੱਖਿਆ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਤੈਨੂੰ ਬਣਾ ਦਿੰਨੀ ਆ।
ਤੇਰਾ ਕਹਿਣ ਦਾ ਕੀ ਮਤਲਬ ਵੀ ਉਹ ਸੱਚ ਬੋਲਦੀ ਆ?
ਹਾਏ ਹਾਏ ਮੰਮੀ, ਚੱਲ ਅੱਛਾ, ਜੇ ਰੱਬ ਦਊਗਾ ਤੇ ਮੇਰੀਆਂ ਧੀਆਂ ਦੇ ਵੀ ਟੱਕ ਟੱਕੇ ਜਾਣਗੇ।
ਹੂੰ।
ਮੈਂ ਤੇ ਬੜੀ ਖੁਸ਼ ਆ ਇਸ ਚੀਜ਼ 'ਚ।
ਨਹੀਂ ਨਹੀਂ ਮੈਂ ਕਦੋਂ ਦੋਖਣਾ, ਮੈਂ ਤੇ ਕੀ ਪਤਾ ਝੋਲੀਆਂ ਅੱਡਦੀ ਆ ਮਾਲਕ ਗਾੜੀ ਵੀ ਇੱਕ ਦੇ ਵੀ ਦੋ ਪੁੱਤ ਦੇ, ਮੇਰੇ ਪੁੱਤ ਨੂੰ ਵੀ ਦੇ, ਅਨਸਾ ਦੀ ਅੱਗੇ ਵਧੇ। ਤੇ ਪਰ ਇਹਦੇ ਜਿਹੜੇ ਪਖੰਡ ਵਾ ਨਾ, ਤੂੰ ਨਹੀਂ ਜਾਣਦੀ ਇਹਨੂੰ, ਮੈਂ ਜਾਣਦੀ ਆ, ਵੇਖ ਲਈ ਭਾਵੇਂ।
ਓਹੋ ਕੋਈ ਨਹੀਂ ਮੰਮੀ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਉਹ ਬੜੀ ਬਦਲ ਗਈ ਆ। ਤੁਸੀਂ ਵਾਹਿਗੁਰੂ ਗਾੜੀ ਅਰਦਾਸ ਕਰਿਆ ਕਰੋ ਸਵੇਰੇ ਸ਼ਾਮ, ਮਾਲਕ ਸੁਣ ਲੈ, ਚੱਲ ਸਾਡੇ ਘਰ ਦਾ ਬੂਟਾ ਲੱਗ ਜੂ।
ਵੇਖਾਂ ਇਹਨੂੰ ਵੀ ਨਾਲ ਰਲਾ ਲਿਆ ਈ ਉਹਨੇ ਕੰਮ ਤੋਂ ਹਟਾ ਕੇ, ਤੇ ਆਂਦੀ ਹੋਣੀ ਵੀ ਜੁੰਗਲਾ ਵੱਜ ਜਾਂਦੇ ਆ। ਕੀ ਕਰਾਂ ਹੁਣ, ਅੱਗੇ ਤੇ ਇਹ ਹੀ ਮੇਰੇ ਨਾਲ ਦਾ ਟਾਈਮ ਨਿਕਲ ਜਾਂਦਾ ਸੀ, ਤੇ ਹੁਣ ਮੇਰਾ ਟਾਈਮ ਕਿੱਦਾਂ ਨਿਕਲੂ ਇਹਨਾਂ ਤੇ, ਉਹਨੇ ਤੇ ਆਪਣੇ ਵਰਗੀ ਕਰ ਲਿਆ ਉਹਨੂੰ।
ਸੌ ਗਈ ਆ, ਹੌਲੀ ਹੌਲੀ ਜਾਵਾਂ।